ਪੁਲੀ ਤੇ ਵੜਦੇ ਸੱਤ ਅੱਠ ਮੁੰਡੇ ਹੀ ਮੇਰੇ ਘਰ ਵਾਲੇ ਨੂੰ ਘੇਰ ਲਿਆ। ਮੇਰਾ ਦਿਓਰ ਵੀ। ਮੇਰੇ ਘਰ ਵਾਲੇ ਨੂੰ ਬਹੁਤ ਕੁੱਟਿਆ ਤੇ ਪੈਰ 'ਚ ਗੋਲੀ ਮਾਰਤੀ ਉਹਨਾਂ ਦੇ। ਮੇਰੇ ਘਰ ਵਾਲੇ ਨੂੰ ਕੁੱਟਣ ਲੱਗ ਪਏ ਉੱਥੇ ਹੀ।
ਸੱਤ ਅੱਠ ਮੁੰਡੇ ਪੈ ਗਏ ਉਹਨਾਂ ਦੇ। ਪਹਿਲਾਂ ਤੇ ਸਿਰ 'ਚ ਉਹਨਾਂ ਨੇ ਪਿਸਤੌਲ ਦੇ ਵੱਟ ਮਾਰੇ ਤੇ ਪੈਰ 'ਚ ਗੋਲੀ ਮਾਰਤੀ।
ਬਹੁਤ ਕ੍ਰਿਟੀਕਲ ਹੈਗੀ ਆ, ਵੇਖ ਲਓ ਤੁਸੀਂ, ਬਹੁਤ ਜ਼ਿਆਦਾ ਉਹਨਾਂ ਨੂੰ ਦਰਦ, ਪੈਰਾਂ 'ਚ ਮਾਰੀ ਉਹਨਾਂ ਦੇ, ਦਰਦ ਹੁੰਦੀ ਹੈ। ਹੌਸਲਾ ਹੀ, ਬਾਕੀ ਉਹਨਾਂ ਨੇ ਕੜੇ ਕੁੜੇ ਹੱਥ ਨਾਲ ਬਹੁਤ ਜ਼ਿਆਦਾ ਮਾਰਿਆ, ਸਿਰ ਸੁਰ ਪਾੜਤਾ। ਮੇਰਾ ਨਾਂ ਖੁਸ਼ੀ ਆ। ਅਸੀਂ ਕੀਮਾ ਵਾਲੇ ਦੇ ਰਹਿਣ ਵਾਲੇ ਆ, ਕੀਮਾ ਗੇਟ ਇੱਥੇ। ਤੇ ਅਸੀਂ ਹਾਲ ਗੇਟੋਂ ਖਾਣ ਪੀ ਕੇ ਆਂਦੇ ਹੀ ਤੇ ਪੁਲੀ ਤੇ ਵੜਦੇ ਸੱਤ ਅੱਠ ਮੁੰਡੇ ਹੀ ਮੇਰੇ ਘਰ ਵਾਲੇ ਨੂੰ ਘੇਰ ਲਿਆ। ਮੇਰਾ ਦਿਓਰ ਵੀ। ਮੇਰੇ ਘਰ ਵਾਲੇ ਨੂੰ ਬਹੁਤ ਕੁੱਟਿਆ ਤੇ ਪੈਰ 'ਚ ਗੋਲੀ ਮਾਰਤੀ ਉਹਨਾਂ ਦੇ। ਸਿਰ ਤੇ ਵੀ ਝੱਟ ਲੱਗੀ ਉਹਨਾਂ ਦੇ।
ਝਗੜਾ ਕਿਉਂ ਹੋਇਆ, ਕਾਰਨ ਕੀ?
ਪਤਾ ਆਹੀ ਮੋਟਰਸਾਈਕਲ ਤੇ ਹੀ, ਉਹ ਪੈਦਲ ਉੱਥੇ ਹੀ ਖਲੋਤੇ ਹੋਏ ਹੈਗੇ ਸੀ, ਸ਼ਾਇਦ ਪਹਿਲੋਂ ਦੇ ਹੈਗੇ ਸੀ, ਸਾਨੂੰ ਨਹੀਂ ਪਤਾ। ਉਹਨਾਂ ਨੇ ਸਾਡਾ ਮੋਟਰਸਾਈਕਲ ਫੜ ਲਿਆ ਤੇ ਮੇਰੇ ਘਰ ਵਾਲੇ ਨੂੰ ਕੁੱਟਣ ਲੱਗ ਪਏ ਉੱਥੇ ਹੀ।
ਤੁਸੀਂ ਇਕੱਲੇ, ਤੁਸੀਂ ਤੇ ਤੁਹਾਡਾ ਘਰ ਵਾਲਾ ਸੀ, ਤੁਸੀਂ ਦੋ ਜਣੇ ਗਏ ਸੀ?
ਹਾਂਜੀ।
ਕਾਰਨ ਕੀ ਗੱਲ ਝਗੜੇ ਦਾ?
ਕਾਰਨ ਪਤਾ ਨਹੀਂ ਕੀ ਹੈਗਾ ਸੀ, ਬਸ ਅਸੀਂ ਖਾ ਪੀ ਕੇ ਆਉਂਦੇ ਸੀ ਘੁੰਮ ਫਿਰ ਕੇ, ਉਹਨਾਂ ਨੇ ਉਹ ਮੌਕੇ ਤੇ ਸਾਨੂੰ ਘੇਰ ਲਿਆ।
ਕੋਈ ਪੁਰਾਣੀ ਰੰਜਿਸ਼?
ਨਹੀਂ, ਨਹੀਂ।
ਹਾਲਤ ਕੀ ਸੀ ਤੁਹਾਡੇ ਘਰ ਵਾਲੇ ਦੀ, ਹਾਲਤ ਕਿੱਦਾਂ ਦੀ?
ਬਹੁਤ ਕ੍ਰਿਟੀਕਲ ਹੈਗੀ ਆ, ਵੇਖ ਲਓ ਤੁਸੀਂ, ਬਹੁਤ ਜ਼ਿਆਦਾ ਉਹਨਾਂ ਨੂੰ ਦਰਦ, ਪੈਰਾਂ 'ਚ ਮਾਰੀ ਉਹਨਾਂ ਦੇ, ਦਰਦ ਹੁੰਦੀ
ਜਿਹੜੇ ਬੰਦੇ ਉਹਨਾਂ ਕੋਲ ਹੋਰ ਵੀ ਅਸਲਾ ਵਗੈਰਾ ਕਿ ਇਕੱਲੀ?
ਆਈ ਇੱਕੋ ਅਸਲਾ ਹੀ, ਬਾਕੀ ਉਹਨਾਂ ਨੇ ਕੜੇ ਕੁੜੇ ਹੱਥ ਨਾਲ ਬਹੁਤ ਜ਼ਿਆਦਾ ਮਾਰਿਆ, ਸਿਰ ਸੁਰ ਪਾੜਤਾ।
ਜੇ ਜਗ੍ਹਾ ਤੋਂ ਮਾੜੇ ਤੇ ਲੱਗੇ ਕੋਈ ਪੁਲਿਸ ਵਗੈਰਾ ਜਾਂ ਕੋਈ ਹੋਰ ਵੀ ਲੋਕਾਂ ਨੇ ਛੁਡਾਇਆ ਕੋਈ ਨਹੀਂ?
ਨਹੀਂ, ਕੋਈ ਨਹੀਂ ਹੱਥ ਪਿਆ, ਕੋਈ ਨਹੀਂ ਛੁਡਾਇਆ ਜੇ। ਬਾਕੀ ਮੈਂ ਆਪਣੇ ਘਰਦਿਆਂ ਨੂੰ ਬੁਲਾਇਆ, ਉਹਨਾਂ ਨੇ ਛੁਡਾਇਆ ਉਹਨਾਂ ਨੂੰ।
ਇਸ ਮਾਮਲੇ 'ਚ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਹਾਂਜੀ, ਹਾਂਜੀ, ਕਰਤੀ ਆ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਉਹਨਾਂ ਨੂੰ ਫੜੋ, ਉਹਨਾਂ ਨੂੰ ਜੋ ਮਰਜ਼ੀ ਉਹਨਾਂ ਨੂੰ ਸਜ਼ਾ ਦਿਓ। ਮੇਰੇ ਘਰ ਵਾਲੇ ਦਾ ਬਹੁਤ ਬੁਰਾ ਹਾਲ ਕੀਤਾ ਉਹਨਾਂ ਨੇ।
ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਵਾਹਿਗੁਰੂ ਸਿੰਘ ਹੈਗਾ ਵਾ ਤੇ ਇਹ ਅਸੀਂ ਗੇਟ ਕੀਮਾ ਲੇਬਰ ਕਲੋਨੀ ਮਕਾਨ ਨੰਬਰ 105 ਦੇ ਰਹਿਣ ਵਾਲੇ ਆ ਸਰ।
ਕੀ ਗੱਲ ਹੋਈ ਅੱਜ ਭਾਜੀ?
ਸਰ, ਮੇਰਾ ਲੜਕਾ ਤੇ ਮੇਰੀ ਨੂੰਹ ਉੱਥੇ ਖਾਣ ਪੀਣ ਗਏ ਸੀ।
ਕਿਹੜੀ ਜਗ੍ਹਾ ਤੇ?
ਇੱਕ ਹਾਲਗੇਟ ਗਏ ਸੀ ਤੇ ਉਹ ਹਾਲਗੇਟ ਆਉਂਦੇ ਬਾਕੀ ਸਾਡੀ ਉੱਥੇ ਕਬਾੜੀਆਂ ਦੀ ਪੁਲੀ ਹੈਗੀ ਸੀ ਤੇ ਉੱਥੋਂ ਸੱਤ ਅੱਠ ਮੁੰਡੇ ਪੈ ਗਏ ਉਹਨਾਂ ਦੇ। ਪਹਿਲਾਂ ਤੇ ਸਿਰ 'ਚ ਉਹਨਾਂ ਨੇ ਪਿਸਤੌਲ ਦੇ ਵੱਟ ਮਾਰੇ ਤੇ ਪੈਰ 'ਚ ਗੋਲੀ ਮਾਰਤੀ। ਸਾਡਾ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਨਿਵੇਦਨ ਕਰਦੇ ਹਾਂ ਕਿ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਮਾਨ ਸਾਹਿਬ ਸਾਡੇ ਚੀਫ ਮਿਨਿਸਟਰ ਹੈਗੇ ਨੇ, ਇਸ ਨਸ਼ੇ ਦੇ ਤੇ ਉਹ ਦੂਜੇ ਬਰਖਲਾਫ ਤੇ ਬੋਲਣ ਦੇ ਨੇ। ਸਾਡੀ ਬਹੁਤ ਮਿਹਰਬਾਨੀ ਹੈ ਕਿ ਸਾਡੇ ਤੇ ਰਹਿਮ ਕੀਤਾ ਜਾਵੇ ਤੇ ਉਹਨਾਂ ਤੁਰੰਤ ਫੜਿਆ ਜਾਵੇ ਤੇ ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਾਰਨ ਦਾ ਤੇ ਪਤਾ ਨਹੀਂ, ਮੈਂ ਤੇ ਆਪ ਆਟੋ ਚਾਲਕ, ਬੈਟਰੀ ਆਟੋ ਚਾਲਕ, ਮੈਂ ਤਾਂ ਕੰਮ ਤੋਂ ਆਇਆ ਸੀ। ਪਤਾ ਨਹੀਂ ਮੁੰਡੇ ਇੱਥੇ ਮੇਰਾ ਸਲੂਨ ਦੀ ਦੁਕਾਨ ਹੈਗੀ ਆ, ਕਿਤੇ ਹੋ ਸਕਦਾ ਕੋਈ ਵਾਲ ਵੂਲ ਜਾਂ ਨਾ ਕੱਟੇ ਹੋਣ ਜਾਂ ਕੋਈ ਉੱਥੇ ਗੱਲਬਾਤ ਹੋਈ ਹੋਵੇ, ਉਹਨਾਂ ਨੇ ਉਹੀ ਰੰਜਿਸ਼ਬਾਜੀ ਕੱਢੀ ਮੇਰੇ ਲੜਕੇ ਨਾਲ, ਵੱਡੇ ਨਾਲ, ਸੰਦੀਪ।
ਇਸ ਮਾਮਲੇ 'ਚ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ?
ਹਾਂਜੀ, ਕੰਪਲੇਂਟ ਕਰਕੇ ਅਸੀਂ ਗੇਟ ਹਕੀਮਾਂ ਤੋਂ ਕਹਿੰਦੇ ਸੀ ਤੁਸੀਂ ਉੱਥੇ ਚੱਲੋ ਤੇ ਮੈਡਮ ਤੁਹਾਡੇ ਪਿੱਛੇ ਆਂਦੀ, ਹਾਲੀ ਤੱਕ ਉਂਝ ਆਏ ਨਹੀਂ ਹਾਲੀ ਤੱਕ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਨੂੰ ਇਹੋ ਹੀ ਪ੍ਰਸ਼ਾਸਨ ਅੱਗੇ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਤੇ ਜਲਦ ਤੋਂ ਜਲਦ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿ ਆਉਣ ਲਾਗੇ ਛਾਗੇ ਪਤਾ ਲੱਗ ਜੇ ਇੱਕ ਵਾਰੀ ਸਾਰਿਆਂ ਨੂੰ।
ਜਿੱਥੇ ਇਹ ਵਾਰਦਾਤ ਉਹਦੇ ਲਾਗੇ ਸਾ ਕੋਈ ਸੀਸੀਟੀਵੀ ਕੈਮਰਾ ਜਾਂ ਕੋਈ ਲੋਕਾਂ ਨੇ ਛੁਡਾਇਆ ਨਹੀਂ ਜਾਂ ਜਦੋਂ?
ਨਹੀਂ ਛਡਾਇਆ, ਕਹਿੰਦੇ ਲੋਕ ਤੇ ਬਹੁਤ ਹੈਗੇ ਸੀ ਪਰ ਸਾਰੇ ਇੱਕ ਪਿੱਛੇ ਹਟ ਗਏ, ਕਿਸੇ ਨੇ ਨਹੀਂ ਛਡਾਇਆ ਉੱਥੇ।
ਡਰ ਦਾ ਮਾਹੌਲ ਸਹਿਮ ਗਿਆ।
ਹਾਂਜੀ ਹਾਂਜੀ, ਸਾਰੇ ਉਹ ਜਦੋਂ ਗੋਲੀ ਚਲਾਤੀ ਸਾਰੇ ਭੱਜ ਗਏ ਤੇ ਸਾਰੇ ਇੱਕ ਦੂਜੇ ਦੇ ਉੱਤੇ ਡਿੱਗਣ ਲੱਗ ਪਏ। ਹਾਂਜੀ।
ਜੀ sir.
Sandeep Singh son of Waheguru Singh, ਵਾਸੀ ਗੇਟ ਹਕੀਮਾਂ, ਗਲੀ ਨੰਬਰ 3, ਜੋ ਕਿ ਇਹਨਾਂ ਦਾ ਲੜਾਈ ਝਗੜਾ ਹੋਇਆ ਵਾ। ਲੜਾਈ ਝਗੜੇ ਦੌਰਾਨ ਇਹਨਾਂ ਦੇ ਸੱਟਾਂ ਲੱਗੀਆਂ ਨੇ ਤੇ ਜੋ ਕਿ ਆਪਾਂ ਹਾਂ, ਗੋਲੀ ਵੀ ਚੱਲੀ ਹੈ, ਗੋਲੀ ਇਹਨਾਂ ਦੇ ਗਿੱਟੇ ਦੇ ਵਿੱਚ ਵੱਜੀ ਹੋਈ ਆ ਤੇ ਜੋ ਕਿ ਇੱਥੇ ਇਹਨਾਂ ਨੇ ਆ ਕੇ ਸਿਵਲ ਹਸਪਤਾਲ ਦਾਖਲ ਉਹਨੂੰ ਕਰਾਇਆ ਵਾ।
ਗੋਲੀ ਵੀ ਚੱਲੀ?
ਦਾਖਲ ਕਰਾਉਣ ਤੋਂ ਬਾਅਦ ਸਾਡੇ ਕੋਲ ਇਹਨਾਂ ਇਤਲਾਹ ਦੇ ਦਿੱਤੀ ਆ, ਅਸੀਂ ਨਾ ਆਪਣਾ ਥਾਣੇ ਜਿਹੜੀ ਆ ਇਤਲਾਹ ਦੇ ਦਿੱਤੀ ਆ ਤੇ ਥਾਣੇ ਤੇ ਜੋ ਵੀ ਥਾਣੇ ਤੋਂ ਆਉਣਗੇ, ਉਹ ਆਪਣੀ ਪੁਲਿਸ ਕਾਰਵਾਈ ਆਪੇ ਕਰੇਗੀ ਉਹ ਅੱਗੇ।